ਮੈਨੂੰ ਬੜਾ ਜ਼ਿੰਦਗੀ 'ਚ ਲੇਟ ਕਲੀਅਰ ਹੋਇਆ ਸੀਗਾ ਕਿ ਮੈਂ ਕਰਨਾ ਕੀ ਆ। ਜਦੋਂ ਇੰਨੀ ਛੋਟੀ ਉਮਰ 'ਚ ਬੱਚਿਆਂ ਨੂੰ ਕਲੀਅਰ ਹੋ ਜਾਂਦਾ ਨਾ ਵੀ ਅਸੀਂ ਕਰਨਾ ਕੀ ਆ, ਤਾਂ ਮੈਨੂੰ ਲੱਗਦਾ ਵੀ ਉਹ ਜਿੰਨੇ ਕੁ ਚਿਰ ਨੂੰ ਵੀਹ ਬਾਈ ਸਾਲ ਦੇ, ਪੱਚੀ ਸਾਲ ਦੇ ਹੋ ਜਾਂਦੇ, ਤੇ ਉਹ ਸਕਸੈਸ ਦੀਆਂ ਪੌੜੀਆਂ ਦੇ ਬਿਲਕੁਲ ਕੋਲ ਕੋਲ ਹੀ ਹੁੰਦੇ ਆ।
ਕਿਹੋ ਜਿਹਾ ਸਫ਼ਰ ਰਿਹਾ ਖਰੋੜ ਸਾਹਿਬ ਉਹਨਾਂ ਨਾਲ ਫਿਲਮ 'ਚ ਕੰਮ ਕਰਕੇ? DSP DEV 'ਚ ਕੀ ਤੁਹਾਡਾ ਰੋਲ ਹੈ, ਉਹਦੇ ਬਾਰੇ ਦੱਸੋ।
ਅ, ਮੇਰਾ ਵੀ ਬਾਈ ਹੁਣਾਂ ਦੇ ਨਾਲ ਹੀ ASI ਦਾ ਕਿਰਦਾਰ ਆ। ਸੋ ਜਿੱਦਾਂ ਦਾ ਕਾਮਿਕ ਕਿਰਦਾਰ ਤੋਂ ਅਸੀਂ ਪਸੰਦ ਕਰਦੇ ਹਾਂ ਸਾਰੇ, ਉਦਾਂ ਦਾ ਹੀ ਕਾਮਿਕ ਕਿਰਦਾਰ ਆ, ਸਾਨੂੰ ਵਧੀਆ ਲੱਗੂਗਾ ਵੇਖ ਕੇ।
ਕਿਉਂਕਿ ਦੇਵ ਖਰੋੜ ਸਾਹਿਬ ਹਮੇਸ਼ਾ ਐਕਸ਼ਨ ਫਿਲਮਾਂ ਕਰਦੇ ਨੇ, ਤੁਸੀਂ ਕਾਮੇਡੀ ਲਾਈਨ 'ਚ, ਜਦੋਂ ਤੁਹਾਨੂੰ ਸਟੋਰੀ ਦੱਸੀ ਕਿਹੋ ਜਿਹੀ ਲੱਗੀ, ਔਰ ਜਦੋਂ ਦੇਵ ਸਾਹਿਬ ਦਾ ਪਤਾ ਲੱਗਾ ਕਿ ਉਹਨਾਂ ਨਾਲ ਕੰਮ ਕਰ ਰਹੇ ਹੋ, ਤਾਂ ਉਦੋਂ ਤੁਹਾਡਾ ਕੀ ਰਿਐਕਸ਼ਨ ਸੀ?
ਨਹੀਂ, ਦੇਵ ਵੀਰੇ ਹੁਣਾਂ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ ਐਜ਼ ਏ ਬ੍ਰਦਰ। ਸੋ ਮੈਨੂੰ ਬਹੁਤ ਸਾਰੀਆਂ ਫਿਲਮਾਂ 'ਚ ਰਿਕਮੈਂਡ ਵੀ ਉਹਨਾਂ ਨੇ ਕੀਤਾ ਤੇ ਸੋ ਮੈਨੂੰ ਵਧੀਆ ਲੱਗਦਾ ਉਹਨਾਂ ਨਾਲ ਕੰਮ ਕਰਕੇ, ਔਰ ਬੜੀ ਅੱਛੀ ਬਾਉਂਡੇਸ਼ਨ ਹੋ ਜਾਂਦੀ ਹੈ ਸਾਡੀ ਜਦੋਂ ਅਸੀਂ ਇੱਕੋ ਫਰੇਮ 'ਚ ਕੰਮ ਕਰਦੇ, ਮੈਨੂੰ ਬਹੁਤ ਅ, ਵਧੀਆ ਲੱਗਦਾ।
ਇੰਨੇ ਸਾਰੇ ਬੱਚਿਆਂ ਨਾਲ ਕੰਮ ਕੀਤਾ, ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹ ਫਿਊਚਰ 'ਚ ਥੀਏਟਰ 'ਚ ਵਧਣਗੇ ਅੱਗੇ ਬੱਚਿਆਂ ਦੀ ਨਾਲ ਕੰਮ ਕਰਕੇ?
ਡੈਫੀਨੇਟਲੀ ਭਾਜੀ, ਉਹ ਬੜੇ ਅੱਛੇ ਆਰਟਿਸਟ ਨੇ। ਉਹਨਾਂ ਦੇ ਵਿੱਚੋਂ ਅ, ਬਹੁਤ ਸਾਰੇ ਬੱਚੇ ਦੇ ਹੋਰ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਪਹਿਲੋਂ ਕਈਆਂ ਨੇ ਕੀਤਾ ਆ, ਕੁਝ ਜਿਹੜੇ ਨਵੇਂ ਵੀ ਹੋਣਗੇ ਤੇ ਉਹ ਆਉਣ ਵਾਲੀਆਂ ਫਿਲਮਾਂ 'ਚ ਕਰਨਗੇ। ਸੋ ਅ, ਵਧੀਆ, ਬਹੁਤ ਵਧੀਆ ਆਰਟਿਸਟ ਸੀਗੇ ਸਾਰੇ, ਉਹ ਡੈਫੀਨੇਟਲੀ ਅੱਗੇ ਵੀ ਕੰਮ ਕਰਨਗੇ।
ਬੂਸਟਅਪ ਮਿਲਦਾ ਹੈ ਬੱਚਿਆਂ ਨੂੰ ਵੀ, ਕਿਉਂਕਿ ਡਾਇਰੈਕਟਰ ਦੀ ਅਗਰ ਸੋਚ ਹੈ ਤਾਂ ਕਿਤੇ ਨਾ ਕਿਤੇ ਬੂਸਟਅਪ ਬੱਚਿਆਂ ਨੂੰ ਵੀ ਮਿਲ ਜਾਂਦਾ ਕਿ ਹਾਂ ਵੀ ਅੱਗੇ ਵਧਣਾ ਹੈ ਕੰਮ ਦੇ ਵਿੱਚ ਕਿਤੇ ਨਾ ਕਿਤੇ।
ਬਿਲਕੁਲ ਭਾਜੀ, ਇਹ ਜਦੋਂ ਇੰਨੀ ਛੋਟੀ ਉਮਰ 'ਚ ਤੁਹਾਨੂੰ ਤੁਹਾਡਾ ਗੋਲ ਕਲੀਅਰ ਹੋ ਜਾਂਦਾ ਤੇ ਉਹ ਬੜੀ ਚੰਗੀ ਗੱਲ ਆ, ਕਿਉਂਕਿ ਮੈਨੂੰ ਬੜਾ ਜ਼ਿੰਦਗੀ 'ਚ ਲੇਟ ਕਲੀਅਰ ਹੋਇਆ ਸੀਗਾ ਕਿ ਮੈਂ ਕਰਨਾ ਕੀ ਆ। ਤੇ ਜਦੋਂ ਇੰਨੀ ਛੋਟੀ ਉਮਰ 'ਚ ਬੱਚਿਆਂ ਨੂੰ ਕਲੀਅਰ ਹੋ ਜਾਂਦਾ ਨਾ ਵੀ ਅਸੀਂ ਕਰਨਾ ਕੀ ਆ, ਤਾਂ ਮੈਨੂੰ ਲੱਗਦਾ ਵੀ ਉਹ ਜਿੰਨੇ ਕੁ ਚਿਰ ਨੂੰ ਵੀਹ ਬਾਈ ਸਾਲ ਦੇ, ਪੱਚੀ ਸਾਲ ਦੇ ਹੋ ਜਾਂਦੇ, ਤੇ ਉਹ ਸਕਸੈਸ ਦੀਆਂ ਪੌੜੀਆਂ ਦੇ ਬਿਲਕੁਲ ਕੋਲ ਕੋਲ ਹੀ ਹੁੰਦੇ ਆ। ਸੋ ਜਦੋਂ ਤੁਹਾਨੂੰ ਜੇ ਪਤਾ ਨਹੀਂ ਲੱਗਦਾ ਕਈ ਵਾਰੀ, ਤੇ ਉਹ ਫਿਰ ਪਤਾ ਹੀ ਨਹੀਂ ਵੀ ਕਿੰਨੀ ਕੁ ਉਮਰ 'ਚ ਜਾ ਕੇ ਪਤਾ ਲੱਗਣਾ, ਫਿਰ ਉਦੋਂ ਹੀ ਉਹਨੇ ਮਿਹਨਤ ਕਰਨੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ DSP DEV ਦੋ ਦੀ ਜਿਹੜੀ ਸਟਾਰ ਕਾਸਟ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿਸ ਤਰ੍ਹਾਂ ਜਿਹੜਾ ਕਿ ਇਸ ਫਿਲਮ ਦੇ ਵਿੱਚ ਇੱਕ ਅ, ਜਿਹੜਾ ਕਾਮਿਕ ਪਾਰਟ ਪਲੇ ਕੀਤਾ ਗਿਆ ਹੈਗਾ ਔਰ ਨਾਲ ਦੇ ਨਾਲ ਜਿਹੜਾ ਕਿ ਐਂਟਰਟੇਨਿੰਗ ਫਿਲਮ ਜਿਹੜੀ ਆ ਬਣਾਈ ਗਈ ਹੈਗੀ ਹੈ। ਤਾਂ ਤੁਸੀਂ ਵੀ ਜ਼ਰੂਰ ਜਿਹੜਾ ਹੈ ਆਉਣ ਵਾਲੇ ਸ਼ੁੱਕਰਵਾਰ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ DSP DEV ਦੋ ਜ਼ਰੂਰ ਦੇਖਣਾ।
ਮੈਨੂੰ ਬੜਾ ਜ਼ਿੰਦਗੀ 'ਚ ਲੇਟ ਕਲੀਅਰ ਹੋਇਆ ਸੀਗਾ ਕਿ ਮੈਂ ਕਰਨਾ ਕੀ ਆ। ਜਦੋਂ ਇੰਨੀ ਛੋਟੀ ਉਮਰ 'ਚ ਬੱਚਿਆਂ ਨੂੰ ਕਲੀਅਰ ਹੋ ਜਾਂਦਾ ਨਾ ਵੀ ਅਸੀਂ ਕਰਨਾ ਕੀ ਆ, ਤਾਂ ਮੈਨੂੰ ਲੱਗਦਾ ਵੀ ਉਹ ਜਿੰਨੇ ਕੁ ਚਿਰ ਨੂੰ ਵੀਹ ਬਾਈ ਸਾਲ ਦੇ, ਪੱਚੀ ਸਾਲ ਦੇ ਹੋ ਜਾਂਦੇ, ਤੇ ਉਹ ਸਕਸੈਸ ਦੀਆਂ ਪੌੜੀਆਂ ਦੇ ਬਿਲਕੁਲ ਕੋਲ ਕੋਲ ਹੀ ਹੁੰਦੇ ਆ।
ਕਿਹੋ ਜਿਹਾ ਸਫ਼ਰ ਰਿਹਾ ਖਰੋੜ ਸਾਹਿਬ ਉਹਨਾਂ ਨਾਲ ਫਿਲਮ 'ਚ ਕੰਮ ਕਰਕੇ? DSP DEV 'ਚ ਕੀ ਤੁਹਾਡਾ ਰੋਲ ਹੈ, ਉਹਦੇ ਬਾਰੇ ਦੱਸੋ।
ਅ, ਮੇਰਾ ਵੀ ਬਾਈ ਹੁਣਾਂ ਦੇ ਨਾਲ ਹੀ ASI ਦਾ ਕਿਰਦਾਰ ਆ। ਸੋ ਜਿੱਦਾਂ ਦਾ ਕਾਮਿਕ ਕਿਰਦਾਰ ਤੋਂ ਅਸੀਂ ਪਸੰਦ ਕਰਦੇ ਹਾਂ ਸਾਰੇ, ਉਦਾਂ ਦਾ ਹੀ ਕਾਮਿਕ ਕਿਰਦਾਰ ਆ, ਸਾਨੂੰ ਵਧੀਆ ਲੱਗੂਗਾ ਵੇਖ ਕੇ।
ਕਿਉਂਕਿ ਦੇਵ ਖਰੋੜ ਸਾਹਿਬ ਹਮੇਸ਼ਾ ਐਕਸ਼ਨ ਫਿਲਮਾਂ ਕਰਦੇ ਨੇ, ਤੁਸੀਂ ਕਾਮੇਡੀ ਲਾਈਨ 'ਚ, ਜਦੋਂ ਤੁਹਾਨੂੰ ਸਟੋਰੀ ਦੱਸੀ ਕਿਹੋ ਜਿਹੀ ਲੱਗੀ, ਔਰ ਜਦੋਂ ਦੇਵ ਸਾਹਿਬ ਦਾ ਪਤਾ ਲੱਗਾ ਕਿ ਉਹਨਾਂ ਨਾਲ ਕੰਮ ਕਰ ਰਹੇ ਹੋ, ਤਾਂ ਉਦੋਂ ਤੁਹਾਡਾ ਕੀ ਰਿਐਕਸ਼ਨ ਸੀ?
ਨਹੀਂ, ਦੇਵ ਵੀਰੇ ਹੋਣਾਂ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਹੈ ਐਜ਼ ਏ ਬ੍ਰਦਰ, ਸੋ ਮੈਨੂੰ ਬਹੁਤ ਸਾਰੀਆਂ ਫਿਲਮਾਂ 'ਚ ਰਿਕਮੈਂਡ ਵੀ ਉਹਨਾਂ ਨੇ ਕੀਤਾ ਹੁਣ ਤੇ ਸੋ ਮੈਨੂੰ ਵਧੀਆ ਲੱਗਦਾ ਉਹਨਾਂ ਨਾਲ ਕੰਮ ਕਰਕੇ ਔਰ ਬੜੀ ਅੱਛੀ ਬਾਉਂਡੇਸ਼ਨ ਹੋ ਜਾਂਦੀ ਹੈ ਸਾਡੀ ਜਦੋਂ ਅਸੀਂ ਇੱਕੋ ਫਰੇਮ 'ਚ ਕੰਮ ਕਰਦੇ, ਮੈਨੂੰ ਬਹੁਤ ਅ, ਵਧੀਆ ਲੱਗਦਾ।
ਇੰਨੇ ਸਾਰੇ ਬੱਚਿਆਂ ਨਾਲ ਕੰਮ ਕੀਤਾ, ਲੱਗਦਾ ਕਿ ਆਉਣ ਵਾਲੇ ਸਮੇਂ 'ਚ ਉਹ ਫਿਊਚਰ 'ਚ ਥੀਏਟਰ 'ਚ ਵਧਣਗੇ ਅੱਗੇ ਬੱਚਿਆਂ ਦੀ ਨਾਲ ਕੰਮ ਕਰਕੇ?
ਡੈਫੀਨੇਟਲੀ ਭਾਜੀ, ਉਹ ਬੜੇ ਅੱਛੇ ਆਰਟਿਸਟ ਨੇ। ਉਹਨਾਂ ਦੇ ਵਿੱਚੋਂ ਅ, ਬਹੁਤ ਸਾਰੇ ਬੱਚੇ ਦੇ ਹੋਰ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਪਹਿਲੋਂ ਕਈਆਂ ਨੇ ਕੀਤਾ ਆ, ਕੁਝ ਜਿਹੜੇ ਨਵੇਂ ਵੀ ਹੋਣਗੇ ਤੇ ਉਹ ਆਉਣ ਵਾਲੀਆਂ ਫਿਲਮਾਂ 'ਚ ਕਰਨਗੇ। ਸੋ ਅ, ਵਧੀਆ, ਬਹੁਤ ਵਧੀਆ ਆਰਟਿਸਟ ਸੀਗੇ ਸਾਰੇ, ਉਹ ਡੈਫੀਨੇਟਲੀ ਅੱਗੇ ਵੀ ਕੰਮ ਕਰਨਗੇ।
ਬੂਸਟਅਪ ਮਿਲਦਾ ਹੈ ਬੱਚਿਆਂ ਨੂੰ ਵੀ, ਕਿਉਂਕਿ ਡਾਇਰੈਕਟਰ ਦੀ ਅਗਰ ਸੋਚ ਹੈ ਤਾਂ ਕਿਤੇ ਨਾ ਕਿਤੇ ਬੂਸਟਅਪ ਬੱਚਿਆਂ ਨੂੰ ਵੀ ਮਿਲ ਜਾਂਦਾ ਕਿ ਹਾਂ ਵੀ ਅੱਗੇ ਵਧਣਾ ਹੈ ਕੰਮ ਦੇ ਵਿੱਚ ਕਿਤੇ ਨਾ ਕਿਤੇ।
ਬਿਲਕੁਲ ਭਾਜੀ, ਇਹ ਜਦੋਂ ਇੰਨੀ ਛੋਟੀ ਉਮਰ 'ਚ ਤੁਹਾਨੂੰ ਤੁਹਾਡਾ ਗੋਲ ਕਲੀਅਰ ਹੋ ਜਾਂਦਾ ਤੇ ਉਹ ਬੜੀ ਚੰਗੀ ਗੱਲ ਆ, ਕਿਉਂਕਿ ਮੈਨੂੰ ਬੜਾ ਜ਼ਿੰਦਗੀ 'ਚ ਲੇਟ ਕਲੀਅਰ ਹੋਇਆ ਸੀਗਾ ਕਿ ਮੈਂ ਕਰਨਾ ਕੀ ਆ, ਤੇ ਜਦੋਂ ਇੰਨੀ ਛੋਟੀ ਉਮਰ 'ਚ ਬੱਚਿਆਂ ਨੂੰ ਕਲੀਅਰ ਹੋ ਜਾਂਦਾ ਨਾ ਵੀ ਅਸੀਂ ਕਰਨਾ ਕੀ ਆ, ਤਾਂ ਮੈਨੂੰ ਲੱਗਦਾ ਵੀ ਉਹ ਜਿੰਨੇ ਕੁ ਚਿਰ ਨੂੰ ਵੀਹ ਬਾਈ ਸਾਲ ਦੇ, ਪੱਚੀ ਸਾਲ ਦੇ ਹੋ ਜਾਂਦੇ ਤੇ ਉਹ ਸਕਸੈਸ ਦੀਆਂ ਪੌੜੀਆਂ ਤੇ ਬਿਲਕੁਲ ਕੋਲ ਕੋਲ ਹੀ ਹੁੰਦੇ ਆ। ਸੋ ਜਦੋਂ ਤੁਹਾਨੂੰ ਜੇ ਪਤਾ ਨਹੀਂ ਲੱਗਦਾ ਕਈ ਵਾਰੀ ਤੇ ਉਹ ਫਿਰ ਪਤਾ ਹੀ ਨਹੀਂ ਵੀ ਕਿੰਨੀ ਕੁ ਉਮਰ 'ਚ ਜਾ ਕੇ ਪਤਾ ਲੱਗਣਾ, ਫਿਰ ਉਦੋਂ ਹੀ ਉਹਨੇ ਮਿਹਨਤ ਕਰਨੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ DSP DEV ਦੋ ਦੀ ਜਿਹੜੀ ਸਟਾਰ ਕਾਸਟ ਮੌਜੂਦ ਸੀ, ਜਿਨ੍ਹਾਂ ਨੇ ਦੱਸਿਆ ਕਿਸ ਤਰ੍ਹਾਂ ਜਿਹੜਾ ਕਿ ਇਸ ਫਿਲਮ ਦੇ ਵਿੱਚ ਇੱਕ ਟ- ਜਿਹੜਾ ਕਾਮਿਕ ਪਾਰਟ ਪਲੇ ਕੀਤਾ ਗਿਆ ਹੈਗਾ ਔਰ ਨਾਲ ਦੇ ਨਾਲ ਜਿਹੜਾ ਕਿ ਐਂਟਰਟੇਨਿੰਗ ਫਿਲਮ ਜਿਹੜੀ ਆ ਬਣਾਈ ਗਈ ਹੈਗੀ ਹੈ। ਤਾਂ ਤੁਸੀਂ ਵੀ ਜ਼ਰੂਰ ਜਿਹੜਾ ਹੈ ਆਉਣ ਵਾਲੇ ਸ਼ੁੱਕਰਵਾਰ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ DSP DEV ਦੋ ਜ਼ਰੂਰ ਦੇਖਣਾ।